ਤੇਈ ਸਾਲ ਦੀ ਉਮਰ 'ਚ T V ਜਗਤ ਦੇ ਇਸ Actor ਦੀ ਹੋਈ ਮੋ.ਤ। ਮੌਤ ਤੋਂ ਬਾਅਦ Social Media ਉੱਤੇ ਇਸ ਅਦਾਕਾਰ ਦਾ ਆਖਰੀ ਵੀਡੀਓ ਹੋ ਰਿਹਾ Viral. ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ T V ਇੰਡਸਟਰੀ ਤੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਮਹਿਜ਼ ਤੇਈ ਸਾਲ ਦੀ ਉਮਰ ਦੇ ਵਿੱਚ Actor amanjaiswal ਦਾ ਦੇਹਾਂਤ ਹੋ ਗਿਆ। ਦੱਸ ਦਈਏ ਕਿ ਇਸ ਦੇ ਨਾਲ ਪੂਰੀ ਦੀ ਪੂਰੀ ਇੰਡਸਟਰੀ ਸੋਗ ਦੇ ਵਿੱਚ ਹੈ। Social Media ਉੱਤੇ ਉਹਨਾਂ ਦੀਆਂ ਵੀਡੀਓਜ਼ ਕਾਫੀ ਵਾਇਰਲ ਹੋ ਰਹੀਆਂ ਨੇ। amanjaiswal ਦੀ ਗੱਲ ਕਰੀਏ ਤੇ T V ਜਗਤ ਦੇ ਉਹ ਇੱਕ Actor ਨੇ ਜਿਨ੍ਹਾਂ ਦੇ ਵੱਲੋਂ ਕਈ ਸੀਰੀਅਲਸ ਦੇ ਵਿੱਚ ਕੰਮ ਕੀਤਾ ਗਿਆ। ਤੇਈ ਸਾਲ ਦੀ ਉਮਰ ਦੇ ਵਿੱਚ ਹੀ ਉਹਨਾਂ ਦਾ ਦੇਹਾਂਤ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਇੱਕ ਸੜਕ ਹਾਦਸੇ ਦੌਰਾਨ ਇੱਕ ਟਰੱਕ ਦੇ ਨਾਲ ਉਹਨਾਂ ਦੀ ਬਾਈਕ ਦੀ ਟੱਕਰ ਹੁੰਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲੈ ਜਾਇਆ ਜਾਂਦਾ ਹੈ, ਜਿੱਥੇ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਦੱਸ ਦਈਏ ਕਿ ਉਹਨਾਂ ਦੀ Social Media ਤੋਂ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਵੈਸੇ Actor ਦੀ Social Media ਹੈਂਡਲ ਦੀ ਗੱਲ ਕਰੀਏ ਤੇ ਇੰਸਟਾਗ੍ਰਾਮ ਦੇ ਵਿੱਚ ਉਹਨਾਂ ਦੇ ਵੱਲੋਂ ਪਿਛਲੇ ਸਾਲ ਯਾਨੀ ਕਿ ਵੀਹ ਸੌ ਚੌਵੀ ਦਸੰਬਰ ਮੰਥ ਦੀਆਂ ਹੀ ਪੋਸਟ ਜੋ ਆ ਸਾਂਝੀਆਂ ਕੀਤੀਆਂ ਗਈਆਂ ਨੇ। ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਕੋਈ ਪੋਸਟ ਜੋ ਹੈ ਸਾਂਝੀ ਨਹੀਂ ਕੀਤੀ ਗਈ, ਪਰ ਜੋ ਇੱਕ ਆਖਰੀ ਪੋਸਟ ਹੈ ਜਿਸ ਦੇ ਵਿੱਚ ਉਹ ਆਪਣੇ ਸੁਪਨਿਆਂ ਦੇ ਬਾਰੇ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ, ਇਹ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਨੇ, ਜਿਸ ਦੇ ਵਿੱਚ ਉਹ ਆਪਣੇ ਸੁਪਨਿਆਂ ਨੂੰ ਲੈ ਕੇ ਗੱਲ ਕਰਦਿਆਂ ਦਿਖਾਈ ਦੇ ਰਹੇ ਨੇ। ਇਹ ਪੋਸਟ ਜੋ ਆ Social Media ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹਨਾਂ ਦੇ ਸੁਪਨੇ ਜੋ ਸੀਗੇ ਅਧੂਰੇ ਰਹਿ ਗਏ ਨੇ। ਅਮਨ ਨੇ T V ਸੀਰੀਅਲ ਧਰਤੀ ਪੁੱਤਰ ਨੰਦਨੀ ਨਾਲ ਆਪਣੀ ਵੱਖਰੀ ਪਹਿਚਾਣ ਬਣਾਈ ਸੀ। ਉਹ ਸਿਰਫ ਤੇਈ ਸਾਲਾਂ ਦੇ ਸਨ ਅਤੇ ਦੁਨੀਆ ਨੂੰ ਅਲਵਿਦਾ ਆਖ ਗਏ। ਅਮਨ ਦਾ ਆਖਰੀ ਵੀਡੀਓ ਉਸਦੇ ਇੰਸਟਾਗ੍ਰਾਮ ਉੱਤੇ ਵਾਇਰਲ ਹੋ ਰਿਹਾ, ਜੋ ਕਿ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੋਸਟ ਕੀਤਾ ਗਿਆ ਸੀ। ਇਸ 'ਚ ਉਸਨੇ ਸਫੇਦ ਰੰਗ ਦੇ ਕੱਪੜੇ ਪਾਏ ਹੋਏ ਸਨ ਅਤੇ ਬੀਚ ਉੱਤੇ ਬੈਠੇ ਅਮਨ ਥੋੜੇ ਉਦਾਸ ਦਿਖਾਈ ਦੇ ਰਹੇ ਸਨ। ਆਪਣੀ ਆਖਰੀ ਵੀਡੀਓ ਪੋਸਟ ਕਰਨ ਦੇ ਨਾਲ amanjaiswal ਨੇ ਇਸ ਦੇ ਨਾਲ ਇੱਕ ਖਾਸ ਨੋਟ ਵੀ ਲਿਖਿਆ ਸੀ, ਜੋ ਹੁਣ ਲੋਕਾਂ ਨੂੰ ਇਮੋਸ਼ਨਲ ਕਰ ਰਿਹਾ ਹੈ। ਅਮਨ ਨੇ ਲਿਖਿਆ ਸੀ, ਮੈਂ ਨਵੇਂ ਸੁਪਨਿਆਂ ਅਤੇ ਅਨੰਤ ਸੰਭਾਵਨਾਵਾਂ ਨਾਲ ਦੋ ਹਜ਼ਾਰ ਪੱਚੀ ਦੇ ਵਿੱਚ ਪ੍ਰਵੇਸ਼ ਕਰ ਰਿਹਾ ਹਾਂ। ਹੁਣ ਨਾ ਤਾਂ ਉਸ ਦਾ ਸੁਪਨਾ ਪੂਰਾ ਹੋਇਆ, ਨਾ ਹੀ ਅਮਨ ਵੀਹ ਸੌ ਪੱਚੀ ਦਾ ਸਾਲ ਜੀ ਸਕਿਆ। ਇਸ ਤੋਂ ਪਹਿਲਾਂ ਵੀ ਸਾਲ ਦੀ ਸ਼ੁਰੂਆਤ 'ਚ ਦੁਨੀਆ ਨੂੰ ਅਲਵਿਦਾ ਉਹਨਾਂ ਦੇ ਵੱਲੋਂ ਆਖ ਦਿੱਤਾ ਗਿਆ ਸੀਗਾ। ਹਰ ਕੋਈ Actor ਦੇ ਜਾਣ ਤੋਂ ਬੇਹੱਦ ਦੁਖੀ ਹੈ। ਅਮਨ ਦੇ ਪਿਤਾ ਦੀ ਹਾਲਤ ਬੇਹੱਦ ਨਾਜ਼ੁਕ ਦੱਸੀ ਜਾ ਰਹੀ ਹੈ, ਕਿਉਂਕਿ ਆਪਣੇ ਛੋਟੇ ਪੁੱਤਰ ਦੀ ਮੌਤ ਦਾ ਉਹ ਸੋਗ ਮਨਾ ਰਹੇ ਨੇ। ਜਿਵੇਂ ਉਹਨਾਂ ਨੂੰ ਇਸ ਦੁਖਦਾਈ ਖਬਰ ਦਾ ਪਤਾ ਲੱਗਿਆ ਤੇ ਉਹਨਾਂ ਦੀ ਸਿਹਤ ਵਿਗੜ ਗਈ। ਮਿਲੀ ਜਾਣਕਾਰੀ ਅਨੁਸਾਰ ਅਮਨ ਦੇ ਪਿਤਾ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਅਮਨ ਦੀ ਸ਼ੋਕ ਸਭਾ ਅੱਜ ਹੋਵੇਗੀ। ਉੱਭਰਦੇ ਹੋਏ ਕਲਾਕਾਰ ਦਾ ਅੰਤਿਮ ਸੰਸਕਾਰ ਬਿਹਾਰ ਦੇ ਬਲੀਆ ਦੇ ਵਿੱਚ ਕੀਤਾ ਜਾਵੇਗਾ। ਅਮਨ ਦੀ ਗੱਲ ਕਰੀਏ ਤਾਂ T V ਜਗਤ ਦੇ ਵਿੱਚ ਉਹਨਾਂ ਦੇ ਵੱਲੋਂ ਬੇਹੱਦ ਮਹਿਜ਼ ਛੋਟੀ ਉਮਰ ਦੇ ਵਿੱਚ ਡੈਬਿਊ ਕੀਤਾ ਗਿਆ ਸੀਗਾ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਵੱਖਰੀ ਪਹਿਚਾਣ ਬਣਾਈ ਗਈ ਸੀ। ਤੇ ਜਦੋਂ ਉਹਨਾਂ ਦੀ ਮੌਤ ਦੀ ਖਬਰ ਸਾਹਮਣੇ ਆਉਂਦੀ ਹੈ ਤੇ ਉਹਨਾਂ ਦੇ ਕੋ-ਐਕਟਰਸ ਦੇ ਵੱਲੋਂ ਵੀ ਇਸ ਗੱਲ ਦੇ ਉੱਤੇ ਯਕੀਨ ਨਹੀਂ ਕੀਤਾ ਗਿਆ ਤੇ ਕਈਆਂ ਦਾ ਕਹਿਣਾ ਹੈ ਕਿ ਕੁਝ ਟਾਈਮ ਪਹਿਲਾਂ ਹੀ ਤਾਂ ਅਸੀਂ ਇਕੱਠਿਆਂ ਕੰਮ ਕਰ ਰਹੇ ਸੀ, ਹਾਲੇ ਚੌਵੀ ਘੰਟੇ ਵੀ ਪੂਰੇ ਨਹੀਂ ਹੋਏ ਸਨ।